ਹਾਲੇ ਮੇਰੀ ਤਨਖਾਹ ਆ ਗਈ ਸੀਗੀ।
ਤਨਖਾਹ ਤੇ ਤੇਰੀ ਵੀਹ ਹਜ਼ਾਰ ਆ, ਇਹ ਤਾਂ ਅਠਾਰਾਂ ਹਜ਼ਾਰ ਆ।
ਉਹ ਬਾਕੀ ਦੇ ਦੋ ਹਜ਼ਾਰ ਨਾ ਕੋਈ ਯਾਰਾਂ ਦੋਸਤਾਂ ਨੇ ਨੌਕਰੀ ਮਿਲੀ ਸੀਗੀ ਨਾ, ਤੇ ਉਹ ਚਾਹ ਪਾਣੀ ਤੇ ਪਾਰਟੀ ਦੇ ਦਿੱਤੀ ਸੀ, ਉਹਨਾਂ ਨੂੰ ਖਰਚਾ ਹੋ ਗਿਆ ਸੀ।
ਅੱਛਾ, ਤੇ ਰੱਖਦਾ ਫਿਰ।
ਉਹ ਮੈਨੂੰ ਨਾ ਦਸ ਹਜ਼ਾਰ ਰੁਪਏ ਦੇ ਦੇ, ਮੈਂ ਨਵਾਂ ਲੈਪਟਾਪ ਲਿਆ ਸੀਗਾ ਤੇ ਉਹਦੀ ਫਿਰ ਮੈਂ ਕਿਸ਼ਤ ਵੀ ਭਰਨੀ ਹੈ ਨਾ, ਦਸ ਹਜ਼ਾਰ ਦੇ ਦੇ ਮੈਨੂੰ।
ਬਸ?
ਮੈਨੂੰ ਨਾ ਚਾਰ ਹਜ਼ਾਰ ਰੁਪਏ ਦੇ ਦੇ, ਮੈਂ ਨਾ ਮੇਰੀ ਤਨਖਾਹ ਦੇ ਵਿੱਚ ਆਉਣ ਤੋਂ ਪਹਿਲਾਂ ਮੈਂ ਆਪਦੇ ਯਾਰਾਂ ਦੋਸਤਾਂ ਤੋਂ ਨਾ ਪੈਸੇ ਫੜੇ ਸੀ ਥੋੜ੍ਹੇ ਥੋੜ੍ਹੇ ਕਰਕੇ ਧਾਰੇ, ਮੈਂ ਉਹਨਾਂ ਨੂੰ ਮੋੜਨੇ, ਚਾਰ ਹਜ਼ਾਰ ਰੁਪਏ ਮੈਨੂੰ ਹੋਰ ਦੇ ਦੇ।
ਬਸ?
ਮੇਰੀ ਗੱਲ ਸੁਣ, ਹੁਣ ਮੈਂ ਇੱਕ ਮਹੀਨਾ ਕੰਮ ਤੇ ਜਾਊਂਗਾ, ਆਫਿਸ ਜਾਣਾ, ਤੇ ਫਿਰ ਮੈਨੂੰ ਇੱਕ ਮਹੀਨਾ ਪੈਟਰੋਲ ਨੂੰ ਕੋਈ ਖਰਚਾ ਪਾਣੀ ਤਾਂ ਚਾਹੀਦਾ ਹੀ ਆ, ਕੋਈ ਚਾਹ ਪਾਣੀ ਦਾ ਵੀ। ਜਾਂ ਦੇ ਦੇ ਮੈਨੂੰ ਚਾਰ ਹਜ਼ਾਰ ਰੁਪਏ ਹੋਰ ਦੇ ਦੇ, ਮੈਨੂੰ ਪੈਟਰੋਲ ਵੀ ਚਾਹੀਦਾ ਪਾਉਣਾ ਪਊ।
ਚਾਰ ਹਜ਼ਾਰ ਰਹਿ ਗਿਆ ਸੀਗਾ।
ਹੁਣ ਇਹ ਤਾਂ ਹੋ ਗਿਆ ਖਰਚਾ ਇਹਦਾ, ਤੇ ਫਿਰ ਮੈਨੂੰ ਤਾਂ ਤਨਖਾਹ ਇੱਕ ਮਹੀਨੇ ਰਹੂਗੀ, ਤੇ ਮੇਰੇ ਕੋਲ ਚਾਹ ਪਾਣੀ ਨੂੰ ਖਰਚਾ, ਕੋਈ ਪਾਕਟ ਮਨੀ ਮੇਰੀ ਵੀ ਚਾਹੀਦੀ ਆ ਮੈਨੂੰ ਵੀ। ਮੈਂ ਕਰ ਪੰਜ ਹਜ਼ਾਰ ਰੁਪਏ ਹੋਰ ਦੇ ਦੇ।
ਹਾਂ ਹਾਂ, ਪੰਜ ਹਜ਼ਾਰ ਤਾਂ ਤੈਨੂੰ ਜ਼ਰੂਰ ਦੇਣਾ ਚਾਹੀਦਾ ਹੈ। ਕੰਮ ਬਹੁਤ ਵਧੀਆ ਕਰਦਾ ਨਾ ਤੂੰ। ਆਮਦਨੀ ਅੱਠਨੀ ਤੇ ਖਰਚਾ ਰੁਪਈਆ, ਤਨਖਾਹ ਤੇਰੀ ਹੈ ਵੀਹ ਹਜ਼ਾਰ ਤੇ ਖਰਚਾ ਤੇਰਾ ਪੱਚੀ ਹਜ਼ਾਰ। ਹਾਂ, ਤੂੰ ਘਰੇ ਰਿਹਾ ਕਰ, ਅਸੀਂ ਆਪੇ ਹੱਲ ਕਰ ਲਾਂਗੇ ਪੈਸਿਆਂ ਦਾ। ਘਰੇ ਰਹਿ ਕੇ ਤੇ ਘਰ ਦੇ ਕੰਮ ਕਰਿਆ ਕਰ।
ਮਸਾਂ ਤਾਂ ਮੈਨੂੰ ਜੌਬ ਮਿਲੀ ਸੀਗੀ।
ਜਾ ਤੂੰ, ਉੱਠ ਖੜ ਖੜਾ।